ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਸੋਲਾਂ ਫੁੱਟੀ ਟਰਾਲੀ ਲੈ ਕੇ ਆਏ ਜੀ, ਬਹੁਤ ਵਧੀਆ। ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਕਰ ਲਓ ਸਬਸਕ੍ਰਾਈਬ, ਤੇ ਜੇਕਰ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ ਚੈਨਲ ਤੇ ਲਗਾਉਣਾ ਚਾਹੁੰਦੇ ਹੋ, ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ ਜੀ। WhatsApp number ਆਪਣਾ ਸਕਰੀਨ ਤੇ ਚੱਲ ਰਿਹਾ ਜੀ। ਬਾਕੀ ਇਹ ਸੋਲਾਂ ਫੁੱਟੀ ਟਰਾਲੀ ਸੋਲਾਂ ਸੱਤ ਦੀ ਡਬਲ ਟੈਰੀ, ਬਹੁਤ ਹੀ ਵਧੀਆ ਟਰਾਲੀ ਬਣੀ ਹੋਈ ਆ। ਸਾਰੀ ਜਾਣਕਾਰੀ ਦਿੰਨੇ, ਮਾਲਕ ਵੀਰ ਦਾ ਮੋਬਾਈਲ ਨੰਬਰ ਵੀ ਦਵਾਂਗੇ, ਰੇਟ ਵਗੈਰਾ ਵੀ ਦੱਸਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਗੱਲ ਕਰੀਏ ਜੀ ਸੋਲਾਂ ਸੱਤ ਦੇ ਹੈਵੀ ਹੈਵੀ ਟਰਾਲੀ ਹੈ ਜੀ। Tata ਸੇਲ ਦਾ ਮਟੀਰੀਅਲ ਲੱਗਿਆ ਹੋਇਆ, ਰੇਲ ਦਾ ਧੁਰਾ, ਤੇ ਬਾਕੀ ਟਰਾਲੀ ਬਹੁਤ ਹੀ ਚੰਗੀ ਹੈ ਜੀ। ਹੈਵੀ ਰਿਮ ਆ, ਸਟੀਲੀ ਦਸ ਨਟੀ ਹੱਬ ਹੈ ਜੀ, ਦਸ ਨਟੀ ਹੱਬ ਵਾਲਾ ਰੇਲ ਦਾ ਧੁਰਾ, ਪੰਜ ਐਮ ਐਮ ਦਾ ਫਰਸ਼ ਲੱਗਿਆ, ਦਸ ਗੇਜ ਸਾਈਡ ਚਾਦਰ ਹੈ ਜੀ, ਸਾਈਡਾਂ ਵਾਲੀ ਚਾਦਰ ਹੈਗੀ ਹੈ ਜੀ ਦਸ ਗੇਜ, ਤੇ ਬਾਕੀ ਹੈਵੀ ਸੇਲ ਦੀ ਚਾਸੀ ਲੱਗੀ ਹੋਈ ਆ, ਤੇ ਬਾਕੀ ਟਰਾਲੀ ਪੂਰੀ ਓਕੇ ਹੈ ਜੀ। ਤੇ ਪਲਾਜ਼ਮਾ ਕਟਿੰਗ ਦੇ ਵਿੱਚ ਇਹਦਾ ਵਿੱਡ ਬਣਿਆ ਹੋਇਆ ਜੀ, ਪਾਈਪਾਂ ਵਾਲਾ ਵਿੱਡ ਆ ਤਿੰਨ ਫੁੱਟ, ਤਿੰਨ ਫੁੱਟ ਸਟੀਲੀ ਜਿਸਤੀ ਜਾਲੀ ਜਿਹੜੀ ਹੁੰਦੀ ਉਹ ਆਪਣੀ ਲੱਗੀ ਵੀ ਆ, ਤਿੰਨ ਫੁੱਟ ਵਿੱਡ ਆ ਜੀ, ਇਹ ਵੀ ਪੂਰਾ ਹੈਵੀ ਹੈ ਜੀ। ਟਰਾਲੀ ਸਾਰੀ ਹੈਵੀ ਆ, ਜਲੰਧਰ ਦੀ ਬਣੀ ਹੋਈ ਹੈ, ਸੱਠ ਪੈਸੇ ਟਾਇਰ ਹੈ ਜੀ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਹੋ, ਸੱਠ ਪੈਸੇ ਟਾਇਰ ਪਏ ਆ। ਬਾਕੀ ਵੀਰਾਂ ਦਾ ਏਰੀਆ ਹੈਗਾ ਜੀ ਅੰਮ੍ਰਿਤਸਰ। ਮੋਬਾਈਲ ਨੰਬਰ ਨੋਟ ਕਰ ਲਓ ਜੀ, ਪਚਾਨਵੇਂ ਇੱਕ ਛਿਹੱਤਰ ਪਚਵੰਜਾ ਇੱਕ ਪਝੱਤਰ। ਦੋ ਲੱਖ ਤੇ ਨੱਬੇ ਹਜ਼ਾਰ ਰੁਪਈਆ ਡਿਮਾਂਡ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜੂ। ਜਿਹੜਾ ਆਪਣੀ ਵੀਡੀਓ ਸ਼ੇਅਰ ਕਰੂ ਕੇ ਜਾਊਗਾ ਤੇ ਵੀਰ ਮਾਣ ਤਾਨ ਪੂਰਾ ਕਰਨਗੇ। ਟਰਾਲੀ ਦੇਖ ਲਓ, ਵੀਡੀਓ ਦੇਖ ਸਕਦੇ ਹੋ, ਵੀਡੀਓ ਵੀ ਤੁਹਾਨੂੰ ਨਾਲ ਲਾ ਦਿੰਨੇ ਆ। ਟਰਾਲੀ ਚਾਰ ਚਫੇਰਿਓਂ ਬਹੁਤ ਚੰਗੀ, ਬਹੁਤ ਵਧੀਆ ਰੰਗ ਹੋਇਆ ਜੀ, ਟੂ ਕੇ ਦਾ ਰੰਗ ਹੋਇਆ ਵਿਆ, ਤੇ ਟਰਾਲੀ ਬਹੁਤ ਹੈਵੀ ਆ, ਸ਼ੌਂਕ ਨਾਲ ਬਣੀ ਹੋਈ ਟਰਾਲੀ ਹੈ ਜੀ। ਤੇ ਬਾਕੀ ਵੀਰਾਂ ਨਾਲ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।